ਉਹ 3 ਵਜੇ ਫੋਨ ਆਇਆ ਕਹਿੰਦੇ ਵੇਖਦਾ ਦਾ ਗੱਲਬਾਤ ਆ ਵੀ ਤੁਹਾਡੇ ਸਾਲਾ ਸਾਹਿਬ ਦੀ ਡੈਥ ਹੋ ਗਈ ਆ ਉਹਨੂੰ ਹਸਪੀਟਲ ਲੈ ਗਿਆ ਹੋਆ ਵੀ ਤੁਸੀਂ ਘਰ ਦੇਆਂ ਨੂੰ ਦੱਸ ਦੋ ਸਾਰਿਆਂ ਨੂੰ ਜਿਹਨੂੰ ਵੀ ਦੱਸਣਾ ਚਾਹੁੰਦੇ ਆ ਜਿਹੜਾ ਕੰਪਨੀ ਦਾ ਮਾਲਕ ਸੀ ਉਹਨਾਂ ਨਾਲ ਗੱਲ ਕੀਤੀ ਉਹਨ ਮੈਨੂੰ ਇਹੀ ਦੱਸਿਆ ਕਿ ਮੁੰਡਾ ਬਾਹਰ ਘੁੰਮਣ ਫਨ ਗਿਆ ਸੀ ਜੀ 4 ਵਜੇ ਘੁੰਮ ਕੇ ਆਇਆ ਤੇ ਆ ਕੇ ਕਮਰੇ ਵਿੱਚ ਆਰਾਮ ਨੂੰ ਕੀਤਾ ਤਾਂ 6:30 ਵਜੇ ਉਹ ਬਾਥਰੂਮ ਗਿਆ ਤੇ ਬਾਥਰੂਮ ਵਿੱਚੋਂ ਮਰਿਆ ਬਾਹਰ ਕੱਢਿਆ ਤੇ ਸੰਦੇਈ ਸ਼ੱਕ ਪੈਂਦੀ ਆ ਕਿ ਜਦੋਂ 21 ਨੂੰ ਸਾਨੂੰ ਫੋਨ ਆਇਆ 21 ਤੋਂ ਬਾਅਦ ਫੋਨ ਬੰਦ ਆ ਗਿਆ ਮੁਰਕੇ ਕੋਈ ਆਨਲਾਈਨ ਨਹੀਂ ਹੋਇਆ ਸਾਨੂੰ ਕੀ ਇਹ ਤਾਂ ਪਤਾ ਨਹੀਂ ਵੀ ਸਾਨੂੰ ਕਦੋਂ ਮਰਿਆ ਕਦੋਂ ਨਹੀਂ ਮਰਿਆ ਜਦੋਂ 24 ਨੂੰ ਮਰਿਆ ਤਾਂ 25 ਨੂੰ ਦੱਸ ਰਾ ਦੱਸ ਸਕਦੇ ਕਿ ਆਪਾਂ ਤਾਂ 21 ਨੂੰ ਪੂਰਾ ਹੋ ਗਿਆ ਹੋਵੇ ਪਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਸੀਗੇ ਰੋਟੀ ਰੋਜ਼ੀ ਕਮਾਉਣ ਲਈ ਕੋਈ ਲਾਇਸੈਂਸ ਬਣਵਾਉਣ ਵਾਸਤੇ ਇਹਨਾਂ ਨੇ ਚਲੋ ਉੱਥੇ ਕੋਈ ਪੱਕੇ ਪੈਰੀ ਹੋ ਜਾਏਗਾ ਉੱਥੇ ਭੇਜਿਆ ਪਰ ਪਿਛਲੇ ਜਿਹੜਾ ਲੰਗੀ ਆ 24 25 ਅਪ੍ਰੈਲ ਦੇ ਕਰੀਬ ਜਦੋਂ ਪਤਾ ਲੱਗਾ ਪਰਿਵਾਰ ਨੂੰ ਉਦੋਂ ਕਿਤੇ ਡੈੱਡ ਬੋਡੀ ਡੈੱਡ ਡੈਥੇ ਰੋਜ਼ਗਾਰ ਲਈ ਬਾਹਰ ਵਾਸੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ ਇਹ 300 ਤੇ 65ਵੀਂ ਡੈੱਡ ਬੋਡੀ ਹੈ ਜਿਹੜੀ ਅਵਰਾਇਸ ਸਾਹਿਬ ਨੇ ਜਤਨਾ ਨਾਲ ਜੜੀ ਆ ਉਹ ਇੱਥੇ ਪਈ ਜਿਸ ਮੁੰਡੇ ਦੀ ਡੈਥ ਹੋਈ ਆ ਉਹ ਮੇਰਾ ਸਾਲਾ ਲੱਗਦਾ ਸੀ ਜੀ ਉਹਦਾ ਪਿੰਡ ਡਰੋਲੀ ਕਲਾਂ ਸੀ ਆਦਮਪੁਰ ਦੇ ਕੋਲ ਉਹ 3 ਸਾਲ ਪਹਿਲਾਂ ਰਾਜਾ ਗੈਸ ਕੰਪਨੀ ਜਿਹੜੀ ਜ ਦਵੀ ਦੇ ਵਿੱਚ ਆ ਉੱਥੇ ਗਿਆ ਸੀ ਜੀ ਲਾਇਸੈਂਸ ਬਣਾਉਣ ਲਈ ਲਿਸੈਂਸ ਬਣਾਉਣਾ ਸੀ ਨਾਲੇ ਉਹਨਾਂ ਕੋਈ ਕੰਮ ਕਰਨਾ ਸੀ ਤੇ اسی ਉਹਨਾਂ ਨੂੰ 1.5 ਲੱਖ ਰੁਪਏ ਤਾਂ ਵਿਜਾ ਲਵਾਉਣ ਲਈ ਤੇ 6 ਲੱਖ ਰੁਪਏ ਦਿੱਤਾ ਸੀ ਆਪਣੇ ਲਿਸੈਂਸ ਬਣਾਉਣ ਲਈ ਤੇ ਉੱਥੇ 1.5 ਸਾਲ ਮੁੰਡੇ ਦੇ ਕੰਮ ਕੀਤਾ ਲਿਸੈਂਸ ਨਹੀਂ ਬਣਿਆ ਉਦੋਂ ਉੱਥੇ ਬਿਮਾਰ ਹੋ ਗਿਆ ਥੋੜਾ ਜਿਹਾ ਉਹ ਵਾਪਸ ਆ ਗਿਆ ਫੇਰ ਦੁਬਾਰਾ ਆ ਲੋੜੀ ਵਾਦ ਦੇਣਾ ਪਿਛਲੇ ਸਾਲ ਦੁਬਾਰਾ ਗਿਆ ਜੀ ਉਹ ਤੇ ਹੁਣ ਜਦੋਂ ਉਹਦੀ ਡੈਥ ਹੋਈ ਆ ਬਿਲਕੁਲ ਠੀਕ ਠਾਕ ਦੀ ਸਾਨੂੰ ਕੋਈ ਦੱਸਿਆ ਨਹੀਂ ਨੀ 24 ਤਰੀਕ ਨੂੰ ਡੈਥ ਹੋਈ ਉਹਦੀ ਰਾਤ ਨੂੰ ਤੇ ਸਾਨੂੰ 25 ਤਰੀਕ ਨੂੰ ਦੁਬਾਰਾ 12 ਵਜੇ ਫੋਨ 25 ਬ੍ਰੈਡ ਨੂੰ ਫੋਨ ਕੀਤਾ ਜੀ ਸਾਨੂੰ 12 ਵਜੇ ਤੇ ਦੱਸਿਆ ਉਹ ਮੁੰਡੇ ਦੀ ਡੈਥ ਹੋ ਗਈ ਆ ਤੇ ਮੈਂ ਦੁਬਾਰਾ ਬਾਅਦ ਚ ਫੋਨ ਬਹੁਤ ਕੀਤੇ ਮੇਰਾ ਫੋਨ ਕਿਸੇ ਨੇ ਨਸੀਬ ਨਹੀਂ ਕੀਤਾ ਬਾਅਦ ਚ ਮੈਨੂੰ 3 ਵਜੇ ਫੋਨ ਆਇਆ ਕਹਿੰਦੇ ਵੇਹਦ ਦਾ ਗਨਵਾਦ ਆ ਵੀ ਤੁਹਾਡੇ ਸਾਲਾ ਸਾਹਿਬ ਦੀ ਡੈਥ ਹੋ ਗਈ ਆ ਉਹਨੂੰ ਹਸਪੀਟਲ ਲੈ ਗਿਆ ਹੋਆ ਵੀ ਤੁਸੀਂ ਘਰਦਿਆਂ ਨੂੰ ਵੀ ਦੱਸ ਦੋ ਸਾਰਿਆਂ ਨੂੰ ਜਿਹਨੂੰ ਵੀ ਦੱਸਣਾ ਚਾਹੁੰਦੇ ਆ ਤੇ ਮੈਂ ਘਰ ਆਏ ਗੱਲ ਕੀਤੀ ਤੇ ਅਸੀਂ ਜਿਹੜਾ ਕੰਪਨੀ ਦਾ ਮਾਲਕ ਸੀ ਉਹਨਾਂ ਨਾਲ ਗੱਲ ਕੀਤੀ ਉਹਨ ਮੈਨੂੰ ਇਹੀ ਦੱਸਿਆ ਕਿ ਮੁੰਡਾ ਬਾਹਰ ਘੁੰਮਣ ਫਿਰਨ ਗਿਆ ਸੀ ਜੀ 4 ਵਜੇ ਘੁੰਮ ਫਿਰ ਕੇ ਆਇਆ ਤੇ ਆ ਕੇ ਕਮਰੇ ਵਿੱਚ ਰਾਮ ਰੂਮ ਕੀਤਾ ਤਾਂ 6:30 ਵਜੇ ਉਹ ਬਾਥਰੂਮ ਗਿਆ ਤੇ ਬਾਥਰੂਮ ਵਿੱਚੋਂ ਮਰਿਆ ਬਾਹਰ ਕੱਢਿਆ ਤੇ ਉਹ ਕਹਿੰਦਾ ਸੀ ਜੀ ਮੈਂ ਖੁਦ ਦਰਵਾਜ਼ਾ ਤੋੜ ਕੇ ਬਾਹਰ ਕੱਢਿਆ ਜਦੋਂ ਅਸੀਂ ਦੁਬਾਰਾ ਉਹਨਾਂ ਨਾਲ ਗੱਲਬਾਤ ਕੀਤੀ ਕਹਿੰਦਾ ਜੀ ਮੈਂ ਤਾਂ ਉੱਥੇ ਗਿਆ ਹੀ ਨਹੀਂ ਉਹ ਬੰਦਿਆਂ ਨੇ ਬਾਹਰ ਕੱਢਿਆ ਜੀ ਮੇਰੀ ਆਈਡੀ ਵੀ ਨਹੀਂ ਲੱਗੀ ਨਾ ਮੈਂ ਕਿਹਾ ਪੁਲਿਸ ਨੂੰ ਦੱਸਿਆ ਤੇ ਨਾ ਮੇਰੀ ਕਹਿੰਦਾ ਕੋਈ ਉਹਦੇ ਵਿੱਚ ਮੈਂ ਹੈਗਾ ਸੀ ਕਹਿੰਦਾ ਨਾ ਮੈਂ ਪਹਿਲਾਂ ਕਹਿੰਦਾ ਸੀ ਮੈਂ ਉੱਥੇ ਗਿਆ ਸੀ ਕੈਂਪ ਦੇ ਵਿੱਚ ਤੇ ਅਸੀਂ ਨਾਲ ਦੇ ਬੰਦਿਆਂ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਕੋਈ ਕੋਈ ਲੜਾਈ ਝਗੜਾ ਨਾ ਹੋਇਆ ਹੋਵੇ ਜਾਂ ਕੋਈ ਖਾਦਾ ਪੀਤਾ ਨਾ ਹੋਵੇ ਉਹ ਕਹਿੰਦੇ ਜਿੱਦਾਂ ਦਾ ਕੋਈ ਚੱਕਰ ਨਹੀਂ ਸੀ ਜੀ ਮੁੰਡਾ ਤਰੀਕ ਤੋਂ ਆਇਆ ਸੀ ਤਰੀਕ ਕੇਸ ਚੱਲਦਾ ਸੀ ਵੀ ਤਰੀਕ ਤੋਂ ਆਇਆ ਪਤਾ ਨਹੀਂ ਕਿਹੜੀ ਟੈਨਸ਼ਨ ਸੀ ਸਾਨੂੰ ਇਹਦੇ ਵਿੱਚ ਤਾਂ ਕੋਈ ਸ਼ੱਕ ਲੱਗਦੀ ਹੈ ਜੀ ਜਿਸ ਤਰ੍ਹਾਂ ਉਹ ਤਰੀਕ ਤੋਂ ਆਇਆ ਤੇ ਸਾਨੂੰ ਕੋਈ ਫੋਨ ਨਹੀਂ ਕੀਤਾ ਨਾ ਤਾਂ ਅੱਗੇ ਉਹ ਸਾਨੂੰ ਫੋਨ ਕਰਦਾ ਸੀ ਤਿੰਨ ਦਿਨ ਤੋਂ ਸਾਨੂੰ ਕੋਈ ਫੋਨ ਨਹੀਂ ਸੀ ਆਇਆ ਉਹਦਾ ਤੇ ਸਾਨੂੰ ਤਾਂ ਇਹ ਸ਼ੱਕ ਪੈਂਦੀ ਹੈ ਕਿ ਜਿੱਦਾਂ 21 ਨੂੰ ਸਾਨੂੰ ਫੋਨ ਆਇਆ 21 ਤੋਂ ਬਾਅਦ ਉਹ ਫੋਨ ਬੰਦ ਆ ਗਿਆ ਮੁਰਕੇ ਕੋਈ ਆਨਲਾਈਨ ਨਹੀਂ ਹੋਇਆ ਸਾਨੂੰ ਕੀ ਇਹ ਤਾਂ ਪਤਾ ਨਹੀਂ ਵੀ ਸਾਨੂੰ ਕਦੋਂ ਮਰਿਆ ਕਦੋਂ ਨਹੀਂ ਮਰਿਆ ਜਦੋਂ 24 ਨੂੰ ਮਰਿਆ ਤਾਂ 25 ਨੂੰ ਦੱਸ ਰਾ ਦੱਸ ਸਕਦੇ ਆ ਕਿ ਆਪਾਂ ਤਾਂ 21 ਨੂੰ ਪੂਰਾ ਹੋ ਗਿਆ ਹੋਵੇ ਕੀ ਹੋਇਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਉਹ ਤੇ ਅਸੀਂ ਉਹਦੇ ਘਰ ਬਾਰ-ਬਾਰ ਗਏ ਰਾਜਾ ਸਿੰਘ ਦੇ ਪੰਚਾਇਤ ਵੀ ਲੱਗ ਗਏ ਬੰਦੇ ਵੀ ਲੱਗੇ ਉਹਦੀ ਘਰ ਵਾਲੀ ਸਾਨੂੰ ਦੇਖ ਕੇ ਹੀ ਰੂਫੇਛ ਹੋ ਜਾਂਦੇ ਸੀ ਤੇ ਪਟ્રોલ ਪੰਪ ਤੇ ਗਏ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਤੇ ਆਪਣੇ ਜਿਹੜਾ ਸਰਵਾਦਾਪੁਰਾ ਟਰੱਸਟ ਹੈ ਜੀ ਉਹਨਾਂ ਦੇ ਭਾਜੀ ਉਧਰ ਬਲਦੇਵ ਸਿੰਘ ਜੀ ਆ ਬਲਦੀਪ ਸਿੰਘ ਜੀ ਆ ਉਹਨਾਂ ਦਾ ਨੰਬਰ ਸਾਨੂੰ ਕਿਦੋਂ ਮਿਲਿਆ ਤਾਂ ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਤੇ ਉਹੀ ਪਜਾਰਾਂ ਨੇ ਸਾਰਾ ਕੁਝ ਆਪ ਕੀਤਾ ਤੇ ਰਾਜਾ ਸਾਹਿਬ ਨੇ ਕੋਈ ਮਦਦ ਨਹੀਂ ਕੀਤੀ ਭਾਜੀ ਵੀ ਉਹਨੂੰ ਫੋਨ ਕਰਦ ਰਿਹਾ ਕੋਈ ਉਹਦਾ ਫੋਨ ਨਹੀਂ ਸੀ ਵੀ ਕੀਤਾ ਮੈਂ ਸਰਵਾਦੇਪਲੇ ਟਰਸਟ ਦੇ ਮਾਲਕ ਅਵਰਾਇ ਸਾਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ ਆ ਅੱਜ ਇਹ ਅੰਮ੍ਰਿਤਸਰ 에ਰਪੋਰਟ ਤੇ ਕੋਈ ਜਿਹੜੀ ਰੈੱਡ ਗੋਡੀ ਆ ਰਹੀ ਹੈ ਉਹ ਸ਼ਬੀਕ 27 ਸਾਲ ਦਾ ਇੱਕ ਨੌਜਵਾਨ ਗੁਰਦੀਪ ਸਿੰਘ ਪੁੱਤਰ ਨਿਰਮਲ ਸਿੰਘ ਪਿੰਡ ਡਰੋਲੀ ਕਲਾਂ ਪਿੰਡ ਇਹਨਾਂ ਦਾ ਜਿਲੰਦਰ ਜ਼ਿਲ੍ਹੇ ਦੇ ਵਿੱਚ ਕਾਦਮਪੁਰ ਦੇ ਨੇੜੇ ਉਹਦੀ ਡੈੱਡ ਬੋਡੀ ਲਗਭਗ 3 ਸਾਲ ਪਹਿਲਾਂ ਜੋ ਪਤਾ ਲੱਗਾ ਪਰਿਵਾਰ ਵਾਲੇ ਸਾਡੇ ਨਾਲ ਖੜੇ ਇਹਨਾਂ ਦੱਸਿਆ ਕਿ 3 ਸਾਲ ਪਹਿਲਾਂ ਉਹਥੇ ਦੁਬਈ ਗਿਆ ਸੀਗੇ ਉਥੇ ਗੈਸ ਕੰਪਨੀ ਦੇ ਵਿੱਚ ਕੰਮ ਕਰਦਾ ਸੀਗਾ ਇਹ ਗੁਰਦੀਪ ਸਿੰਘ ਅਨਮੈਰਿਡ ਸੀਗਾ ਤੇ ਪਰਿਵਾਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਸੀਗੇ ਰੋਟੀ ਰੋਜ਼ੀ ਕਮਾਉਣ ਲਈ ਕੋਈ ਲਾਇਸੈਂਸ ਬਣਵਾਉਣ ਵਾਸਤੇ ਇਹਨਾਂ ਨੇ ਚਲੋ ਉੱਥੇ ਕੋਈ ਪੱਕੇ ਪੈਰੀ ਹੋ ਜਾਏਗਾ ਉੱਥੇ ਭੇਜਿਆ ਪਰ ਪਿਛਲੇ ਜਿਹੜਾ ਲੰਗੀ ਆ 24 25 ਅਪ੍ਰੈਲ ਦੇ ਕਰੀਬ ਜਦੋਂ ਪਤਾ ਲੱਗਾ ਪਰਿਵਾਰ ਨੂੰ ਉਦੋਂ ਕਿਤੇ ਡੈੱਡ ਬੋਡੀ ਡੈੱਡ ਡੈਥੇ ਦੀ ਹੋ ਗਈ ਆ ਗੁਰਦੀਪ ਸਿੰਘ ਦੀ ਤੇ ਪਰਿਵਾਰ ਨੂੰ ਪਤਾ ਲੱਗਾ ਬੜੇ ਪਰਿਵਾਰ ਦੇ ਮੁਤਾਬਕ ਇਹ ਹੀ ਆ ਕਿ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਆ ਸੋ ਕਾਫੀ ਚਿਰ ਪਹਿਲਾਂ ਪਛਾਣ ਨਹੀਂ ਆਈ ਹੁਣ ਆਜ ਜਾ ਕੇ شناخت ਹੋਈ ਆ ਇਹਨਾਂ ਨੇ ਸਰਦਾਰ ਬਲਦੀਪ ਸਿੰਘ ਨਾਲ ਸੰਪਰਕ ਕੀਤਾ ਰਾਏ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਸਾਰੇ ਫਿਰ ਕਾਗਜ਼ ਪੱਤਰ ਤਿਆਰ ਹੋਏ ਐਮਬੈਸੀ ਨਾਲ ਇੰਡੀਅਨ ਐਮਬੈਸੀ ਨਾਲ ਤੇ ਦੁਬਈ ਸਥਿਤ ਜਿਹੜਾ ਇੰਡੀਅਨ ਕਨਸੂਲੇਟ ਆ ਉਹਦੇ ਨਾਲ ਗੱਲ ਕੀਤੀ ਰਾਏ ਸਾਹਿਬ ਨੇ ਫਿਰ ਉਹਨਾਂ ਨੇ ਸਾਰਾ ਜਿਹੜਾ ਡੈੱਡ ਬੋਡੀ ਭੇਜਣ ਦਾ ਖਰਚਾ ਆ ਪਰਿਵਾਰ ਨਾਲ ਦੇ ਨਾਲ ਸਾਰਾ ਉਹ ਇੰਡੀਅਨ ਐਮਬੈਸੀ ਨੇ ਕੀਤਾ ਜਦ ਕਿ ਕਾਗਜ਼ ਪੱਤਰ ਜਿਹੜਾ ਸਾਰਾ ਤਿਆਰ ਕਰਨ ਦਾ ਸੀਗਾ ਕੰਮ ਉਹ ਸਰਬੱਤ ਦਾ ਪਰਾਟਰਸਟ ਵੱਲੋਂ ਬ੍ਰਾਈਸ ਦੇ ਨਿਰਦੇਸ਼ਾਂ ਮੁਤਾਬਕ ਕੀਤਾ ਗਿਆ ਸੋ ਅੱਜ ਇੱਥੇ ਜਿਹੜੀ ਹੈ ਡੈੱਡ ਬੋਡੀ ਇੱਥੇ ਪਹੁੰਚੀ ਆ ਆਮਸਾਰਾ ਏਅਰਪੋਰਟ ਤੇ ਗੁਰਦੀਪ ਸਿੰਘ ਦੀ ਸੋ ਅਸੀਂ ਇਸ ਦੁੱਖ ਦੇ ਮੌਕੇ ਪਰਿਵਾਰ ਦੇ ਨਾਲ ਆ ਤੇ ਇਹ ਲਗਭਗ 300 64 65 ਜਿਹੜੀ ਮੌਤ ਲਾਸ਼ਾਂ ਨੇ ਜਿਹੜੀਆਂ ਨੇ ਜਿਹੜੇ ਬਦਨਸੀਬ ਨੌਜਵਾਨਾਂ ਦੀਆਂ ਜਿਹੜੇ ਰੋਜ਼ਗਾਰ ਦੇ ਭਾਲ ਵਾਸਤੇ ਜਾਂਦੇ ਸੀਗੇ ਪਰ ਉੱਥੇ ਮੌਤ ਹੋ ਗਈ ਕਿਸੇ ਨਾ ਕਿਸੇ ਕਾਰਨ ਕਰਕੇ ਇਹ 300 ਤੇ 65 ਵੀ ਡੇਡ ਬੋਡੀ ਜਿਹੜੀ ਅਵਰਾਇਸ ਸਾਹਿਬ ਨੇ ਜਤਨਾ ਨਾਲ ਜਿਹੜੀ ਆ ਉਹ ਇੱਥੇ ਭੇਜੀ ਆ